ਰਾਏ ਜੀ ਨੇ। ਤੇ ਉਹਨੇ ਤੰਬੂ 'ਚ ਲਿਆ ਕੇ ਬੰਨੇ ਹੀ ਹੋਣਗੇ, ਇੱਕ ਅੱਧਾ ਨਾਲ ਸੱਜਣ ਵੀ ਰਲਿਆ ਹੋਵੇਗਾ, ਇਕੱਲੇ ਨੇ ਪੰਜ ਬੱਕਰੇ ਲਿਆ ਕੇ ਬੰਨਣੇ, ਸਾਂਭ ਸੰਭਾਲ ਕਰਨੀ, ਇਹ ਬੜੀ ਔਖੀ ਗੱਲ ਹੈ। ਤੇ ਜਦੋਂ ਤੰਬੂ ਲੱਗਿਆ ਹੋਵੇਗਾ ਚਬੂਤਰੇ ਤੇ, ਗੁਰੂ ਗੋਬਿੰਦ ਰਾਏ ਜੀ ਗਰਜ ਕੇ ਬੋਲੇ ਹੋਣਗੇ, ਉੱਠੋ ਕੋਈ ਸੰਗਤ ਵਿੱਚ ਮੈਨੂੰ ਸਿਰ ਚਾਹੀਦਾ। ਉਹ ਜਿਹਨੇ ਬੱਕਰੇ ਲਿਆ ਕੇ ਬੰਨੇ ਉਹਨੇ ਹੀ ਰੌਲਾ ਪਾ ਦੇਣਾ ਸੀ, ਕੁਸਰ ਕੁਸਰ ਕਰ ਦੇਣੀ ਸੀ, ਕਮਲਿਆ ਬਣਾਉਂਦਾ ਗੁਰੂ ਸਿਰ ਤੁਹਾਡੇ ਕੋਲੋਂ ਮੰਗਦਾ, ਵੱਢਣੇ ਬੱਕਰੇ ਨੇ, ਉੱਠੋ ਤੇ ਸਿਰ ਦਿਓ ਜਾ ਕੇ। ਜਿੱਥੇ ਜਾਨ ਬਚਾ ਕੇ ਦੌੜ ਰਹੇ ਸਨ ਲੋਕ, ਉੱਥੇ ਪੰਜਾਂ ਦੀ ਜਗ੍ਹਾ ਪੰਜਾਹ ਹਜ਼ਾਰ ਪਿਆਰਾ ਆ ਜਾਣਾ ਸੀ ਸਿਰ ਦੇਣ ਲਈ, ਜੇ ਪਤਾ ਹੁੰਦਾ ਵੀ ਬੱਕਰੇ ਵੱਢਣੇ ਨੇ। ਦੂਜਾ ਪੱਖ, ਜਾਨ ਸਭ ਨੂੰ ਪਿਆਰੀ ਹੈ। ਪੰਜ ਬੱਕਰੇ ਬੰਨੇ ਹੋਣ ਤੰਬੂ ਵਿੱਚ, ਇੱਕ ਜਾ ਕੇ ਵੱਢਿਆ ਹੋਵੇ ਗੋਬਿੰਦ ਰਾਏ ਜੀ ਨੇ, ਤੇ ਬਾਕੀ ਚਾਰ ਮਿਆਕਣੇ ਚਾਹੀਦੇ ਸੀ, ਉੱਥੇ ਮਿਆਕਿਆ ਹੀ ਨਾ ਕੋਈ। ਤੇ ਜੇ ਮਿਆਕ ਪੈਂਦੇ ਤੇ ਪੰਡਾਲ 'ਚ ਰੌਲਾ ਪੈ ਜਾਣਾ ਸੀ ਵੀ ਗੁਰੂ ਤੇ ਕਮਲਿਆਂ ਬਣਾਉਂਦਾ, ਮੰਗਦਾ ਸਿਰ ਪਿਆ ਜੇ ਤੇ ਵੱਢੀ ਬੱਕਰੇ ਜਾਂਦਾ। ਤੇ ਕੀ ਮੁਸ਼ਕਲ ਹੈ, ਜਾਓ ਤੇ ਸਿਰ ਦਿਓ, ਗੁਰੂ ਨੇ ਕਿਹੜਾ ਤੁਹਾਡਾ ਸਿਰ ਵੱਢਣਾ। ਤੀਸਰਾ ਪੱਖ, ਇੱਕ ਜਸਵੰਤ ਰਾਓ ਮਸੰਦ ਆਇਆ ਸੀ ਵੀਹ ਹਜ਼ਾਰ ਸਿੱਖ ਲੈ ਕੇ, ਜਿੱਦਾਂ ਤੁਸੀਂ ਸਮਾਗਮ ਤੇ ਬੱਸਾਂ ਲੈ ਕੇ ਆ ਜਾਂਦੇ ਹੋ। ਉਹ ਜਦੋਂ ਸਿਰ ਲੱਥਾ ਨਾ ਪਿਆਰੇ ਦਾ ਤੇ ਦੌੜ ਗਿਆ ਆਪਣੇ ਸਾਰੇ ਸਾਥੀਆਂ ਨੂੰ ਲੈ ਕੇ। ਮੈਨੂੰ ਤੁਸੀਂ ਇਹ ਦੱਸੋ, ਕਸਾਈਆਂ ਦੀ ਦੁਕਾਨ ਤੇ ਜਾਂਦੇ ਹੋ, ਜਿਹੜੇ ਸ਼ੌਕੀਨ ਨੇ ਮਾਸ ਖਾਣ ਦੇ, ਬਾਜ਼ਾਰ 'ਚ ਜਾਂਦੇ ਹੋ, ਉੱਥੇ ਬੱਕਰੇ ਵੀ ਵੱਢੀ ਦੇ ਨੇ, ਕੁੱਕੜ ਵੀ ਵੱਢੀ ਦੇ ਨੇ। ਕਦੇ ਕਸਾਈ ਦੇ ਬੱਕਰਾ ਵੱਢਣ ਉੱਤੇ ਬਾਜ਼ਾਰ ਵਿੱਚ ਭਗਦੜ ਮਚੀ ਵੇਖੀ ਜੇ? ਕਦੇ ਵੀ ਨਹੀਂ। ਵੱਢਣਾ ਤੇ ਬੱਕਰਾ ਹੈ, ਲੋਕਾਂ ਨੂੰ ਕਾਹਦਾ ਡਰ ਹੈ? ਲੋਕ ਦੇ ਮੂੰਹ ਸਵਾਰ ਕੇ ਫਿਰਦੇ ਨੇ ਜਿੱਥੇ ਬੱਕਰਾ ਵੱਢੀ ਦਾ ਹੋਵੇ, ਵੀ ਦਾਲ ਖਾ ਖਾ ਕੇ ਪਏ ਆ, ਜਿੱਧਰ ਨੂੰ ਹੋਈਏ। ਕਦੇ ਬੱਕਰੇ ਦੇ ਵੱਢਣ ਤੇ ਦੌੜ ਨਹੀਂ ਲੱਗਦੀ ਪੰਡਾਲ ਵਿੱਚ। ਜਦੋਂ ਅਣਸੁਖਾਵੀਂ ਘਟਨਾ ਹੋਈ ਹੈ ਆਨੰਦਾਂ ਦੀ ਪੁਰੀ, ਫਿਰ ਜਸਵੰਤ ਰਾਓ ਤੇ ਸਾਥੀ ਡਰਦੇ ਦੌੜੇ ਨੇ, ਕਿਤੇ ਸਾਡੀ ਵਾਰੀ ਨਾ ਆ ਜਾਵੇ। ਹੋਰ ਪੱਖ ਤੁਹਾਡੇ ਨਾਲ ਸਾਂਝਾ ਕਰਾਂ। ਹੁਕਮਨਾਮੇ ਕਿਹਨੂੰ ਭੇਜੇ ਸੀ? ਸੰਗਤ ਨੂੰ ਹੀ ਘੱਲੇ ਸੀ, ਬੱਕਰਿਆਂ ਨੂੰ ਤੇ ਘੱਲੇ ਨਹੀਂ ਹੋਣੇ। ਤੇ ਇਕੱਠ ਕਿਹਨਾਂ ਦਾ ਸੀ? ਬੱਕਰਿਆਂ ਦਾ ਸੀ ਕਿ ਸੰਗਤ ਦਾ ਸੀ? ਸੰਗਤ ਦਾ ਹੀ ਹੋਵੇਗਾ। ਤੇ ਫਿਰ ਜਿਨ੍ਹਾਂ ਦੇ ਸਿਰ ਮੰਗੇ ਨੇ, ਸਿਰ ਲਏ ਵੀ ਉਹਨਾਂ ਦੇ ਹੀ ਹੋਣਗੇ। ਗੁਰੂ ਧੋਖਾ ਕਿਉਂ ਕਰੇਗਾ? ਗੁਰੂ ਗ੍ਰੰਥ ਸਾਹਿਬ ਵਿੱਚ ਇਹ ਗੱਲ ਲਿਖੀ ਹੋਈ ਹੈ, ਬੋਲੀਐ ਸੱਚ ਧਰਮ ਝੂਠ ਨਾ ਬੋਲੀਐ, ਜੋ ਗੁਰ ਦੱਸੈ ਵਾਟ ਮੁਰੀਦਾ ਚੋਲੀਐ। ਗੁਰਦੇਵ ਕਹਿੰਦੇ ਕਦੇ ਝੂਠ ਨਹੀਂ ਮਾਰਨਾ, ਸੱਚ ਤੇ ਚੱਲ ਕੇ ਜੀਵਨ ਸਫਲਾ ਹੋਣਾ ਹੈ।
ਸਾਨੂੰ ਗੁਰੂ ਆਖੇ ਸੱਚ ਬੋਲੋ ਤੇ ਆਪ ਪੰਡਾਲ ਵਿੱਚ ਝੂਠ ਹੀ ਮਾਰੀ ਗਿਆ, ਸਿਰ ਸਿੱਖਾਂ ਦੇ ਮੰਗੀ ਗਿਆ ਤੇ ਵੱਢੀ ਬੱਕਰੇ ਜਾਂਦਾ। ਦੂਸਰਾ ਬਾਣੀ 'ਚ ਪੜ੍ਹਦੇ ਹੋ, ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਢਿੱਡ 'ਚ ਕੁਝ ਹੋਰ, ਜ਼ੁਬਾਨ ਤੇ ਕੁਝ ਹੋਰ, ਇਹ ਕੱਚੇ ਨੇ। ਉਹੀ ਪ੍ਰਵਾਨ ਹੈ ਜਿਹਦੇ ਢਿੱਡ ਵਿੱਚ ਜਿਹੜਾ ਫੁਰਨਾ ਹੈ ਉਹੀ ਜ਼ੁਬਾਨ ਤੇ ਹੋਵੇ। ਤੇ ਗੁਰੂ ਦੋਹਰਾ ਮਾਪਦੰਡ ਕਿਉਂ ਅਪਣਾਵੇਗਾ? ਗੁਰੂ ਗੋਬਿੰਦ ਸਿੰਘ ਨੂੰ ਪੁੱਛੋ, ਤੁਸੀਂ ਕੀ ਆਂਹਦੇ ਹੋ? ਤੇ ਫਾਰਸੀ ਚ ਆਂਹਦੇ ਹਮੂ ਮਰਦ ਬਾਇਦ ਸ਼ਵਦ ਸੁਖਨਵਰ, ਨਾ ਸ਼ਿਕਮੇ ਦਿਗਰ ਦਰ ਦਹਾਨੇ ਦਿਗਰ। ਔਰੰਗਜ਼ੇਬ ਉਹ ਮਰਦ ਨਹੀਂ, ਉਹ ਸੰਤ ਨਹੀਂ ਜਿਹਦੇ ਢਿੱਡ ਵਿੱਚ ਕੁਝ ਹੋਰ ਤੇ ਜ਼ੁਬਾਨ ਤੇ ਕੁਝ ਹੋਰ ਹੋਵੇ। ਮਰਦ ਦੇ ਜੋ ਢਿੱਡ ਵਿੱਚ ਹੁੰਦਾ ਉਹੀ ਜ਼ੁਬਾਨ ਤੇ ਹੁੰਦਾ। ਤੇ ਗੁਰੂ ਕਿਵੇਂ ਝੂਠਾ ਹੋ ਸਕਦਾ? ਗੁਰੂ ਕਿਵੇਂ ਦੋਗਲੀ ਨੀਤੀ ਵਰਤ ਸਕਦਾ? ਢਿੱਡ ਵਿੱਚ ਫੁਰਨਾ ਹੋਵੇ, ਮੈਂ ਤੇ ਤੰਬੂ ਲਾਇਆ ਬੱਕਰਾ ਵੱਢਣਾ, ਤੇ ਜ਼ੁਬਾਨ ਤੇ ਗੱਲਾਂ ਹੋਣ, ਮੈਨੂੰ ਸਿੱਖਾਂ ਚੋਂ ਸਿਰ ਚਾਹੀਦਾ। ਤੋ ਸਿੱਟਾ ਇਹ ਨਿਕਲਦਾ ਹੈ ਵੀ ਗੁਰੂ ਝੂਠਾ ਨਹੀਂ ਹੈ, ਉਹ ਤੇ ਸੱਚ ਸਰੂਪ ਹੈ। ਝੂਠੇ ਤੁਹਾਡੇ ਪ੍ਰਚਾਰਕ ਨੇ ਜਿਨ੍ਹਾਂ ਨੂੰ ਲੱਗਦਾ ਹੈ ਵੀ ਸਿਰ ਵੱਢ ਕੇ ਜੋੜਿਆ ਨਹੀਂ ਜਾ ਸਕਦਾ, ਐਵੇਂ ਕੋਈ ਸੰਗਤ ਚੋਂ ਉੱਠ ਕੇ ਬਹਿਸਮ ਬਹਿਸਾ ਨਾ ਕਰੇ, ਕੰਮ ਹੀ ਨਿਬੇੜ ਦਿਓ, ਆਖੋ ਬੱਕਰੇ ਵੱਢੇ ਸੀ। ਜੇ ਤੇ ਬਾਣੀ ਤੇ ਭਰੋਸਾ ਹੁੰਦਾ ਤੇ ਫਿਰ ਪਰਵਾਹ ਕਿਹਦੀ ਸੀ? ਸੰਗਤ ਚੋਂ ਕੋਈ ਤਰਕ ਕਰ ਵੀ ਦਿੰਦਾ ਤੇ ਬਾਣੀ ਚੋਂ ਪੰਕਤੀ ਲੈ ਕੇ ਉਹਨੂੰ ਸੁਣਾ ਦਿੰਦਾ, ਭਾਈ ਝਗੜਨਾ ਤੇ ਗੁਰੂ ਨਾਲ ਝਗੜੋ, ਉਹਨੇ ਲਿਖਿਆ ਹੀ ਬਾਣੀ, ਮੈਂ ਤੇ ਕਥਾਕਾਰ, ਆਪੇ ਅਗਲਾ ਚੁੱਪ ਹੋ ਜਾਵੇ। ਦਰਅਸਲ ਕਮਜ਼ੋਰੀਆਂ ਸਾਡੀਆਂ ਨੇ ਤੇ ਸਾਨੂੰ ਲੱਗਦਾ ਹੈ ਗੁਰੂ ਵੀ ਆਮ ਇਨਸਾਨ ਹੈ। ਪਹਿਲੀ ਗੱਲ ਤੇ ਜਦੋਂ ਗੁਰਦੁਆਰੇ ਆਓ ਤੇ ਇਹ